ਸਾਨੂੰ ਆਪਣੇ ਘਰ ਦੇ ਵੱਡੇ ਬਜ਼ੁਰਗਾਂ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਅਤੇ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ, ਕਿਉਂਕਿ ਇਹੀ ਸਾਡੇ ਸੰਸਕਾਰ ਹੈ, ਸਾਡੀ ਸੰਸਕ੍ਰਿਤੀ ਆ। ਵੱਡਿਆਂ ਦਾ ਆਦਰ ਸਤਿਕਾਰ ਕਰਨ ਨਾਲ ਸਾਨੂੰ ਪੋਜ਼ੀਟਿਵ ਵਾਈਬਸ ਆਉਂਦੀਆਂ, ਸਾਨੂੰ ਉਹਨਾਂ ਦਾ ਆਸ਼ੀਰਵਾਦ ਮਿਲਦਾ। ਅਸੀਂ ਜ਼ਿੰਦਗੀ 'ਚ ਤਰੱਕੀ ਕਰਦੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੇ ਹਾਂ ਅਤੇ ਜ਼ਰੂਰੀ ਵੀ ਆ, ਕਿਉਂਕਿ ਜੇ ਆਪਾਂ ਵੱਡਿਆਂ ਦੇ ਅੱਗੇ ਝੁਕਾਂਗੇ ਨਾ, ਝੁਕਣ ਨਾਲ ਸਾਨੂੰ ਬਹੁਤ ਖੁਸ਼ੀਆਂ ਮਿਲਦੀਆਂ, ਸਾਡੇ ਵਿੱਚ ਇੱਕ ਨਿਮਾਣਾਪਣ ਆਉਂਦਾ। ਜੇ ਕਹਿੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਜ਼ੁਰਗ ਹੈਗੇ ਨੇ ਨਾ, ਜੇ ਉਹ ਬਜ਼ੁਰਗਾਂ ਦੀ ਸੇਵਾ ਕਰਦੇ ਆ, ਕਹਿੰਦੇ ਜੇ ਉਹਨਾਂ ਨੂੰ ਕਿਸੇ ਤੀਰਥਾਂ 'ਤੇ ਜਾਣ ਦੀ ਲੋੜ ਨਹੀਂ। ਇਹ ਸੱਚ ਹੈ। ਬਜ਼ੁਰਗਾਂ ਦਾ ਆਦਰ ਸਤਿਕਾਰ ਕਰਨਾ ਚਾਹੀਦਾ, ਵੱਡਿਆਂ ਦਾ ਕਹਿਣਾ ਮੰਨਣਾ ਚਾਹੀਦਾ। ਪਰ ਮੈਨੂੰ ਇਹ ਲੱਗਦਾ ਵੀ ਅੱਜ ਦੇ ਟਾਈਮ ਦੇ ਵਿੱਚ ਵੱਡਿਆਂ ਦੀ ਹਰ ਗੱਲ ਮੰਨ ਲੈਣੀ ਜ਼ਰੂਰੀ ਨਹੀਂ ਹੈਗੀ, ਕਿਉਂਕਿ ਸਮੇਂ ਦੇ ਨਾਲ ਨਾਲ ਬਹੁਤ ਚੀਜ਼ਾਂ ਬਦਲਦੀਆਂ, ਲੋਕਾਂ ਦੇ ਸੁਭਾਅ ਬਦਲਦੇ ਆ। ਜ਼ਰੂਰੀ ਨਹੀਂ ਕਿ ਵੱਡੇ ਬਜ਼ੁਰਗ ਹੋਣ ਨਾਲ ਹਰੇਕ ਬੰਦਾ ਸਿਆਣਾ ਹੋ ਜਾਂਦਾ, ਕਿਉਂਕਿ ਬੁਢਾਪਾ ਤਾਂ ਬੇਅਕਲਾਂ ਮੂਰਖਾਂ 'ਤੇ ਵੀ ਆਉਂਦਾ। ਪਰ ਇਹਦੇ ਵਿੱਚ ਕੁਛ ਕੁ ਲੋਕ ਇਹੋ ਜਿਹੇ ਆ, ਕੁਛ ਕੁ ਬਜ਼ੁਰਗ ਹੁੰਦੇ ਆ, ਜਿਹੜੇ ਆਪਣੀਆਂ ਕਮੀਆਂ ਨੂੰ ਲੁਕਾਉਣ ਦੀ ਖਾਤਰ ਝੂਠ ਦਾ ਸਹਾਰਾ ਲੈਂਦੇ ਆ। ਕਈਆਂ ਘਰਾਂ ਦੇ ਵਿੱਚ ਅੱਜ ਕੱਲ੍ਹ ਕਲੇਸ਼ ਰਹਿੰਦੇ ਆ। ਕਲੇਸ਼ਾਂ ਦਾ ਮੁੱਖ ਕਾਰਨ ਕੀ ਆ? ਜ਼ਰੂਰੀ ਨਹੀਂ ਵੀ ਹਰੇਕ ਥਾਂ 'ਤੇ ਨੂੰਹ ਪੁੱਤ ਹੀ ਗਲਤ ਹੁੰਦੇ ਆ, ਨੂੰਹ ਪੁੱਤ ਹੀ ਮਾੜੇ ਹੋਣ। ਕਈ ਵਾਰੀ ਕਮੀਆਂ ਗਲਤੀਆਂ ਤਾਂ ਬਜ਼ੁਰਗਾਂ 'ਚ ਵੀ ਹੁੰਦੀਆਂ। ਹੁਣ ਤੁਸੀਂ ਦੇਖ ਲਓ ਵੀ ਉਹਨਾਂ ਦੇ ਦੋ ਰੂਪ ਹੁੰਦੇ ਆ, ਕੁਛ ਕੁ ਬਜ਼ੁਰਗ ਨੇ ਇਹੋ ਜਿਹੇ, ਜਿਵੇਂ ਉਹ ਕਹਿ ਦਿੰਦੇ ਆ ਨਾ ਕਿ ਇੱਕ ਤਾਂ ਦੂਰ ਦੀ ਨਿਗਾਹ, ਇੱਕ ਨੇੜੇ ਦੀ ਨਿਗਾਹ, ਇਹ ਤਾਂ ਸਾਨੂੰ ਸਮਝ ਆਉਂਦੀ ਆ। ਇਹ ਤੀਸਰੀ ਨਿਗਾਹ ਕਿਹੜੀ ਆ? ਜਿਹੜੀ ਬਜ਼ੁਰਗ ਆਂਟੀ ਅੰਕਲ ਸਾਨੂੰ ਇਹ ਨਹੀਂ ਪਛਾਣ ਸਕਦੇ, ਜਦੋਂ ਉਹਨਾਂ ਨੂੰ ਅਸੀਂ ਕੋਲੇ ਜਾ ਕੇ ਬੁਲਾਉਂਦੇ ਹਾਂ, ਪੈਰੀਂ ਹੱਥ ਲਾਉਂਦੇ ਹਾਂ, ਤਾਂ ਉਹ ਕਹਿਣਗੇ, ਕੁੜੇ ਧੀਏ ਕਿਹੜੀ ਐ, ਪੁੱਤ ਪਛਾਣਿਆ ਨਹੀਂ, ਆਹ ਨਿਗਾਹ ਤਾਂ ਮੱਚੜੀ ਜਮ੍ਹਾਂ ਨਹੀਂ ਕੰਮ ਕਰਦੀ। ਅਤੇ 2 ਮਿੰਟ ਉਹਨਾਂ ਨਾਲ ਗੱਲਾਂ ਕਰਦੇ ਹਾਂ, ਉਹਨਾਂ ਨੂੰ ਦੱਸਦੇ ਹਾਂ ਵੀ ਅਸੀਂ ਫਲਾਨੇ ਹਾਂ, ਅਤੇ ਉਹ ਪਛਾਣਦੇ ਆ। ਚਲੋ ਹੈ ਨਾ, ਕੁਛ ਤਾਂ ਆਵਾਜ਼ ਤੋਂ ਵੀ ਪਛਾਣ ਲੈਂਦਾ ਬਜ਼ੁਰਗ ਬੰਦਾ, ਚਾਹੇ ਕੋਈ ਵੀ ਇਨਸਾਨ ਹੈ ਜਿਹਨੂੰ ਆਪਾਂ ਜਾਣਦੇ ਹਾਂ, ਆਵਾਜ਼ ਤੋਂ ਪਛਾਣ ਲੈਂਦੇ ਹਾਂ। ਪਰ ਉਹਦੇ ਦੂਸਰੀ ਸਾਈਡ ਕੀ ਆ? ਜੇ ਉਹੀ ਆਂਟੀ ਨਾਲ ਆਪਾਂ ਗੱਲਾਂ ਕਰਦੇ ਕਰਦੇ 2 ਮਿੰਟ ਗੱਲਾਂ 'ਚੋਂ ਪਤਾ ਕੀ ਪਤਾ ਲੱਗੂ? ਉਹਨਾਂ ਨੇ ਜਦੋਂ ਨੇੜੇ ਜੇ ਕੰਨ ਜਾਂ ਮੂੰਹ ਕਰਕੇ ਦੱਸਾਂ, ਇਹ ਗੱਲ ਪੁੱਛਣੀ ਹੈ ਨਾ ਕਿ ਆਹ ਨੂੰਹ ਕਿਹਨਾਂ ਦੀ ਨੂੰਹ ਹੈ, ਆਹ ਕੁੜੀ ਕੌਣ ਹੈ, ਜੇ ਇਹ ਦੱਸਦੀ ਹੈ ਨਾ ਵੀ ਇਹ ਕੌਣ ਹੈ, ਤਾਂ ਉਹਨਾਂ ਨੇ ਨਾਲ ਦੀ ਨਾਲ ਹੀ ਉਹਦੀ ਚੁਗਲੀ ਸ਼ੁਰੂ ਕਰ ਦੇਣੀ ਆ, ਲੈ ਕੁੜੇ ਬੰਦਾ ਸਿਰ 'ਤੇ ਨਹੀਂ ਹੈਗਾ, ਅੱਖਾਂ ਦੇਖ ਲਾ ਕਿਵੇਂ ਮਨਾਈ ਫਿਰਦੀ ਆ। ਉਦੋਂ ਆਂਟੀਆਂ ਦੀ ਨਿਗਾਹ ਕਿਵੇਂ ਕੰਮ ਕਰ ਜਾਂਦੀ ਆ? ਮੈਨੂੰ ਲੱਗਦਾ ਸ਼ਿਵ ਜੀ ਭਗਵਾਨ ਵਾਂਗੂ ਇਹਨਾਂ ਦਾ ਤੀਸਰਾ ਨੇਤਰ ਜਾਗਦਾ। ਮੈਨੂੰ ਨਹੀਂ ਇਹ ਗੱਲ ਸਮਝ ਆਈ ਹੈਗੀ। ਅਤੇ ਇਸੇ ਕਰਕੇ ਕਹਿੰਦੇ ਹਾਂ ਵੀ ਵੱਡੇ ਬਜ਼ੁਰਗਾਂ ਦਾ ਆਦਰ ਸਤਿਕਾਰ ਕਰੋ, ਪਰ ਹਰ ਗੱਲ ਮੰਨੀ ਜਾਵੇ ਇਹ ਵੀ ਜ਼ਰੂਰੀ ਨਹੀਂ। ਉਹਨਾਂ ਦਾ ਕਹਿਣਾ ਮੰਨਣਾ ਸਹੀ ਹੈ ਵੀ ਉਹਨਾਂ ਕੋਲ ਜ਼ਿੰਦਗੀ ਦੇ ਤਜਰਬੇ ਹੁੰਦੇ ਆ, ਐਕਸਪੀਰੀਅੰਸ ਹੁੰਦੇ ਆ, ਪਰ ਹਰੇਕ ਫੀਲਡ ਦੇ ਵਿੱਚ ਨਹੀਂ ਉਹਨਾਂ ਦੀ ਜਿਹੜੀ ਇਹ ਸੋਚ ਕੰਮ ਕਰਦੀ। ਕਈ ਥਾਂ 'ਤੇ ਆਪਾਂ ਨੂੰ ਆਪਦੀ ਅਕਲ ਤੋਂ ਵੀ ਕੰਮ ਲੈਣਾ ਚਾਹੀਦਾ।